ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ
ਠੰਡ ਦਾ ਮੌਸਮ ਆ।
ਠੰਡਾ ਠੰਡਾ ਮੌਸਮ ਆ ਤੇ ਅੱਗ ਦੇ ਆ ਸੇਕਣ ਤੇ ਨਾਲੇ ਅਸੀਂ ਬਣਾਉਣ ਲੱਗੇ ਆ।
ਚਾਹ।
ਇੱਧਰ ਆਇਆ ਉਹਦੇ ਹੁਣੀ ਤੇ ਉਹਦੇ ਹੁਣਾਂ ਨੂੰ ਬੁਖਾਰ ਆ।
ਆ ਵੇਖ।
ਰਵਨਾਜ ਨੂੰ ਕੀ ਹੋ ਗਿਆ ਏ?
Ravnaaz
ਓਹੋ ਹੋ ਹੋ, ਓਹ।
ਡਿੱਗੀ।
ਕਿੱਥੇ ਕਿੱਥੇ ਡਿੱਗੀ?
ਡਿੱਗੀ, ਕਿੱਥੇ ਡਿੱਗੀ?
ਓਹੋ।
ਓ ਚਲ ਆ ਹੂਟਾ ਦਵਾਂ। ਆ ਜਾ, ਆ ਜਾ।
ਉੱਥੇ ਉਹਨੇ ਰੱਖਣਾ ਸੀ ਆਪਣੇ ਸਾਈਕਲ ਕੋ।
ਸਾਈਕਲ ਤੇ ਬਾਹਰ ਦੀ ਜਾ
ਨਾ ਨੀ, ਨਾ ਨੀ।
ਅੰਮਾ ਖਿਚੜੀ।
ਰਬਾਬ, ਇਹ ਕਿੱਧਰ ਨੂੰ ਸੇਕਣ ਦਿਆ ਏ?
ਹੱਥ ਸੇਕੋ ਪੁੱਤ। ਇੱਥੇ ਲੱਗ ਜਾ, ਮੈਂ ਚਾਹ ਬਣਾ ਕੇ ਦਾਂ।
ਨਾਲੇ ਮੰਮੀ ਬਣਾਉਣ ਲੱਗੇ ਚਾਹ।
ਨਾਜੂ, ਆ ਜਾ ਨਾਜੂ।
ਰੇਜੇ ਪੈ ਗਏ।
ਉਹਦੇ ਠੀਕ ਹੈ ਹੁਣ ਤੂੰ ਹੈ?
ਉਹਦੇ ਤੇ ਧੂੰਆਂ ਚੜ੍ਹਨ ਡਿਆ ਤੇ।
ਵੇ ਉਹਦੇ।
ਵੇਖ ਲੈ ਨਾਨਕੇ।
ਇੱਧਰ ਆ ਕੇ ਬਹਿ ਜਾ, ਉਰੇ ਨਹੀਂ ਦੇ।
ਇੱਧਰਲੀ ਸਾਈਡ ਆ ਜਾ ਨਹੀਂ ਤੇ।
ਇੱਧਰ ਆ ਜਾ, ਇੱਥੇ ਆ ਜਾ ਉਹਦੇ, ਇੱਥੇ ਆ ਜਾ ਮੇਰਾ ਪੁੱਤ।
ਧੂੰਆਂ ਆਉਂਦਾ ਹੈ ਉਧਰੋਂ, ਤੁਸੀਂ ਹੋ ਹੀ ਇੱਧਰ ਜਾਓ।
ਦੇਸੀ ਘੀ ਤੋਂ ਚੱਲਣ ਦਿਆ। ਆ ਜਾ, ਲਿਆ ਬਾਲ ਦੇ।
ਕੋਈ ਇੱਥੇ ਬਹਿ ਜਾ ਕੁਰਸੀ ਤੇ ਨਹੀਂ ਤੇ।
ਬਾਲ ਦੇ। ਆ ਜਾ, ਉਹ ਕਹੀਏ ਭੂਈ ਭੂਈ।
ਆ ਜਾ ਭੂਈ ਨਾਲ ਗੱਲਾਂ ਕਰੀਏ, ਆ ਜਾ, ਆ ਜਾ, ਆ ਜਾ।
ਚੱਲ ਆ ਗੱਲਾਂ ਕਰੀਏ। ਨਾਜੂ, ਭੂਈ ਕਹਿ, ਕਹਿ ਭੂਈ।
ਕੋਈ
ਨੋ ਕਿਉਂ?
ਕਹਿ ਭੂਈ।
ਚਾਹ ਪੀਣੀ ਆ ਭੂਈ, ਚਾਹ ਪੀਣੀ?
ਕਹਿ ਤੁਸੀਂ ਬੋਲ।
ਬੋਲ।
ਉਹ ਹਜੇ ਉਹ ਚੈੱਕ ਕਰਨ ਦੀ ਹੈ ਨਾ।
ਨਾਜੂ, ਕਹਿ ਤੁਸੀਂ।
ਉਹ ਚਾਹ ਪੀਣੀ?
ਨਾਜੂ, ਕਹਿ ਤੁਸੀਂ।
ਹਾਂ ਨਾਜੂ, ਹਾਂ।
ਚੱਲ ਤੁਸੀਂ ਤੇ ਕਹਿ।
ਠੰਡੀ ਹਾਂ।
ਫਿਰ ਕਹਿ ਨਾ, ਕਹਿ ਤੁਸੀਂ।
ਹਾਂ।
ਭੂਈ ਭੂਈ ਭੂਈ।
ਉਦੀ।
ਹਾਂ, ਉਹਦੀ।
ਉਦੀ।
ਹਾਂ, ਤੂੰ ਤੂੰ ਹਾਂ।
ਉਈ ਬੁਈ।
ਨਾ ਪੁੱਤ, ਨਾ ਕਰ ਬਾਹਰ,
ਉਦੀ।
ਭੂਈ।
ਨਾ ਕਰ।
ਉਦੀ।
ਉਹਦੀ।
ਬਾਬੂ।
ਰਬਾਬ।
ਹਾਂ, ਰਬਾਬ।
ਬਾਬੂ ਉਦੀ।
ਸੁੱਖੀ। ਕੁੱਕੀ।
ਸਾਰੇ ਸਾਰੇ।
ਹਾਂ, ਸਾਰੇ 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 ਸਾਰੇ।
ਸਾਰੇ ਸਾਰੇ ਸਾਰੇ।
ਕੁੱਕੀ ਕਹਿੰਦੇ।
ਸਾਰੇ।
ਹਾਂ,
ਨਹੀਂ, ਗੁੱਸਾ ਨਹੀਂ ਕਰਨਾ।
ਬੂ ਬੂ ਬੂ।
ਬੈਟ ਬਾਲ, ਹਾਂ।
ਹਾਂ।
ਕਿ ਮੈਂ
ਤੇ
ਹਾਂ।
ਕਿ ਮੈਂ
ਉਹਦੇ ਨੂੰ ਕੀ ਹੋਇਆ ਸੀ? ਉਹਦੇ ਨੂੰ ਕੀ ਹੋਇਆ ਸੀ ਨਾਜੂ?
Ravnaaz,
ਡਾਕਟਰ, ਚੱਲ ਡਾਕਟਰ ਨੂੰ ਫੋਨ ਤੇ ਕਰ ਦੇ।
ਡਾਕਟਰ। ਆ ਜਾ।
ਨਾਜੂ, ਨਾਜੂ, ਇੱਧਰ ਆ ਜਾ।
ਚਲੋ, ਚਾਹ ਪੈ ਗਈ ਜੇਜੇ।
ਵੇਖੋ ਪੈ ਗਈ ਰਿੱਝ।
ਹੂੰ।
ਗਰਮ ਗਰਮ ਚਾਹ।
ਉਹਦੇ ਅੱਜ ਨਹੀਂ ਗੱਲਾਂ ਬਾਤਾਂ ਸੁਣਾਉਣੀਆਂ।
ਉਹਦੇ ਚੱਲ ਕੋਈ ਬੋਲੀ ਬੋਲੀ ਸੁਣਾ ਦੇ।
ਵੇਖ ਵੇਖ, ਬੁਲਬੁਲ ਬੁਲਬੁਲ ਵੱਜਣ ਡਈ ਆ।
ਨਾ ਉਹਦੇ ਨੂੰ ਛੁੱਟੀਆਂ ਹੋਈਆਂ ਤੇ ਨਾਲ ਹੀ ਉਹਦੇ ਨੂੰ ਬੁਖਾਰ ਆ ਗਿਆ।
ਹਾਂ, ਅੱਜ ਚਾਹ ਬਣਾ ਕੇ ਦੇਣ ਲੱਗੇ ਤੇ ਫਿਰ ਪੀ
ਹਨਾ ਉਹਦੇ।
ਉਹ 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 ਉਹਦੇ ਕਹਿ
ਕੇ ਤੇ ਇਹਨਾਂ ਜ਼ੁਕਾਮ ਹਟ ਜਾਂਦਾ ਹੁੰਦਾ।
ਆਹ।
ਉਹਦੇ ਵੀਰ ਤੁਸੀਂ ਨਾਲ ਬੋਲ ਵੀ ਨਾ।
ਉਦੀ। ਓ।
ਕਹਿ ਉਹਦੇ ਤੁਸੀਂ ਠੀਕ ਜੇ?
ਉਦੀ। ਤੁਤੀ। ਠੀਕ। ਦੇ।
ਆਜੋ ਆਪਾਂ ਸਾਰੇ ਚਾਹ ਪੀਏ।
ਆਲੂ ਆਪਾਂ ਸਾਰੀ ਚਾ ਵੀ
ਕਲੈਪਿੰਗ।
ਕਲੈਪਿੰਗ।
ਚਲੋ ਬੋਲੋ ਸਤਿ ਸ਼੍ਰੀ ਅਕਾਲ ਬੋਲੋ।
ਓ।
ਉਹ ਨਾ ਤੂੰ ਫਿਰ ਉਹ ਗੱਲ।
ਓ ਤੂੰ ਰਵਨਾਜ ਨੂੰ ਰਵਾਬ ਨੂੰ ਮਾਰਿਆ ਹੈ।
ਫਿਰ ਨਾ ਉਹਦਾ ਰਵਾਬ ਦਾ ਹੀ ਆਉਂਦਾ।
ਆਹ।
ਅੱਗੇ ਉਹਨੂੰ ਗਾਲਾਂ ਪੈ ਜਾਂਦੀਆਂ।
ਆਹ।
ਆ ਪਾਪਾ ਆਂਦਾ ਸੀ ਚਾਹ ਬਣਾ ਕੇ ਦਓ ਤੇ ਤੁਸੀਂ ਮੁੜ ਕੇ ਅੱਗ ਸੇਕ ਲਿਓ।
ਹਾਂ।
ਓ ਵਾਓ।
ਵਾਓ ਕੀ ਆ?
ਫੁੱਟਬਾਲ।
ਕੀ ਆ, ਕੀ ਆ?
ਕੀ ਆ? ਕਲਾਊਡ, ਕਲਾਊਡ, ਬੱਦਲ।
ਉਹਦੇ ਤੇ।
ਕਲਾਊਡ ਕਿੱਥੇ ਤੇ ਮੂਨ ਕਿੱਥੇ? ਮੂਨ।
ਉਈ।
ਪੁਈ।
ਉਈ।
ਰਾਜੂ ਕਹਿ ਪੁਈ।
ਹੋਈ।
ਤੁਸੀਂ ਸਾਡਾ ਆਟਾ ਮਕਾ ਦੇਣਾ।
ਸਾਡਾ ਆਟਾ
ਕੋਈ ਘਾਟਾ ਮਕਾਨ।
ਉਹ ਮੈਨੂੰ ਕਿੱਦਾਂ ਗਿਆ?
ਆ ਕੀ ਬਣਦਾ ਕਿ ਚਾਹ? ਚਾਹ ਨਹੀਂ। ਵਾਓ, ਕੀ ਹੈ ਵਾਓ?
ਆਪਾਂ ਬਾਨੀ ਚਾਹ।
ਮੈਨੂੰ ਲੱਗਦਾ ਕੰਨਾਂ ਦੇ ਨਾਲ ਇੱਕ
ਇੱਥੇ ਕੌਣ ਕੌਣ ਬੈਠਾ? ਇਹਦਾ ਨਾਂ ਕੀ ਆ? ਇਹਦਾ ਨਾਂ ਕੀ ਆ?
ਆਹ ਕੌਣ ਹੈ? ਇਹਦਾ ਨਾਂ ਕੀ ਆ?
ਰਬਾਬ।
ਨਾ ਆ ਕੌਣ ਆ?
ਰਵਨਾਜ, ਆ ਕੌਣ ਹੈ?
ਆਹ ਕੌਣ ਹੈ?
ਆ ਕੌਣ ਆ?
ਆਹ ਕੌਣ ਹੈ?
ਲਓ ਜੀ, ਆ ਗਏ ਬਾਲਾ।
Up and down.
ਆਪਾਂ ਤਾਂ ਆਣਾ ਨਾ।
ਲਾਦਾ ਬੜੀ ਰਿੱਝ ਗਈ।
ਹਾਂਜੀ, ਆਹੋ।
ਬੜੀ ਰਿੱਝ ਗਈ।
ਬਾਲ ਕਿੱਥੇ? ਬਾਲ, ਬਾਲ ਕਿੱਥੇ?
ਚਲੋ
ਚਲੋ।
ਲਿਆਓ, ਤੁਹਾਨੂੰ ਮੈਂ ਪਾ ਕੇ ਦਾਂ ਤੇ ਤੁਸੀਂ ਪੀਓ।
ਗਰਮ ਗਰਮ ਚਾय।
ਗਰਮ ਗਰਮ ਚਾय।
ਇੱਥੇ ਕੋਈ ਰੱਖੋ।
ਕੀ ਰੱਖਣਾ ਹੈ?
ਕੀ ਰੱਖੋ?
ਪਾਣੀ ਪੂਣੀ।
ਪਾਣੀ ਗਰਮ ਹੋ ਜੇ, ਪਾਣੀ ਰੱਖ ਦੇ।
ਠੀਕ ਆ, ਹੱਥ ਸੇਕੋ।
ਉਹ ਨਹੀਂ,
ਉਹਦੇ ਗਾਣਾ ਹੋ ਜੀ।
ਹੱਥ ਸੇਕਣ ਨੂੰ
ਪਾਣੀ ਜਦੋਂ ਜੇ ਆਇਆ ਇੱਥੇ।
ਮਜ਼ਾ ਆਉਂਦਾ ਨਾ?
ਅੱਛਾ।
ਮਜ਼ਾ ਆਉਂਦਾ ਨਾ।
ਹੂੰ।
ਓ ਮਾਮਾ।
ਹੂੰ।
ਵਾਓ।
ਇਹਦਾ ਬੁਖਾਰ
ਹੁਣ ਤਾਂ ਲੱਥਾ ਵਾ, ਘਟਿਆ ਬੁਖਾਰ।
ਘਟਿਆ।
ਹੂੰ।
ਇਹ ਅਸਲੀ ਨਾ ਦਵਾਈ ਨਹੀਂ ਚੰਗੀ ਤਰ੍ਹਾਂ ਇਹਨੂੰ ਦਿੱਤੀ।
ਹੂੰ।
ਜਿਹੜੀ ਸਵੇਰੇ ਟਾਈਮ ਚਾਹੀਦੀ ਸੀ ਨਾ ਦੇਣੀ, ਉਹ ਆਪਾਂ ਮਿਸ ਜੋ ਕਰਤੀ ਵਿੱਚੋਂ। ਸੁੱਤਾ ਜੋ ਰਿਹਾ ਏ।
ਹੁਣ ਠੀਕ ਆ। ਆਇਆ ਜਿਸ ਤਰ੍ਹਾਂ ਮੁੜਕਾ ਜਿਹਾ ਵੀ ਇਹਨੂੰ ਆਇਆ ਹੁੰਦਾ ਨਾ, ਤਰੇਲੀ ਜੀ।
ਠੀਕ ਆ। ਹਾਂ, ਉਹਦੇ ਨਾਲ ਬੁਖਾਰ ਲੱਥਾ
ਹੂੰ।
ਹੂੰ।
ਤਰੇਲੀ ਨਾਲ। ਲਓ ਜੀ ਚਾਏ।
ਉਹਦੇ ਨਾਲ ਚਾਹ ਪੀਣੀ। ਚਾय।
ਮੈਨੂੰ ਠੰਡੀ ਕਰਕੇ ਦਿਓ।
ਠੰਡੀ ਕਰ ਦਿੰਦੇ।
ਚਾਹ ਵੀ ਇਹ ਗਲਾਸ ਨਾਲ ਉਹਦੇ ਨਾਲ ਪੀਂਦਾ, ਬੋਤਲ ਨਾਲ। ਹਾਂ, ਗਲਾਸੀ ਨਾਲ ਪੀਂਦਾ।
ਗਲਾਸੀ।
ਵੀ ਤੂੰ ਹਜੇ ਵੀ ਬੋਤਲ ਪੀਂਦਾ ਹੈ?
ਆਹ।
ਇਹ ਨਾਜੂ ਤੋਂ ਨਾ, ਨਾਜੂ ਤੋਂ ਚੋਰੀ।
ਮੈਂ ਠੰਡੀ ਕਰਕੇ ਚਾਹ ਪੀਣੀ।
ਠੰਡੀ ਕਰਕੇ ਤੇ ਪੀਂਦਾ, ਪਰ ਪੀਂਦਾ ਬੋਤਲ ਨਾਲ ਆ ਨਾ ਤੂੰ।
ਆਹੋ, ਨਾਜੂ ਤੋਂ ਚੋਰੀ ਪੀਣ ਡਿਆ ਸੀ।
ਆਹੋ। ਆਹ, ਰਵਨਾਜ ਇਹਨੂੰ ਵੇਖ ਕੇ ਹੋਰ ਤਰ੍ਹਾਂ ਕਰਦੀ ਹੈ ਨਾ।
ਆਹ, ਮੈਂ ਠੰਡੀ ਕਰਕੇ ਆਂਦੇ ਪੀਣੀ ਆ।
ਰਵਾਬ, ਤੂੰ ਚਾਹ ਪੀਣੀ ਆ? ਅੱਛਾ।
ਮੈਂ ਵੀ ਠੰਡੀ ਕਰਕੇ ਪੀਣੀ।
ਠੰਡੀ ਕਰਕੇ ਦਿੰਦੇ ਸਾਰਿਆਂ ਨੂੰ ਤੇ।
ਸਾਰਿਆਂ ਨੂੰ ਕੋਈ ਤੋਂ ਠੰਡੀ ਠੰਡੀ ਪੀਣੀ ਆ।
ਪਾਣੀ ਗਲਾਸ ਨਾਲ ਪੀਂਦਾ।
ਕਿ ਪਾਣੀ ਬੋਤਲ ਨਾ ਪੀਂਦਾ?
ਨਹੀਂ, ਪਾਣੀ ਪੀ ਲੈਂਦਾ, ਦੁੱਧ ਪੀਂਦੇ ਤੈਨੂੰ ਕੀ ਹੁੰਦਾ?
ਆਹੋ।
ਹੂੰ।
ਰਬਾਬ, ਉਹ ਗੱਲ ਹੋ ਗਈ ਨਾ ਤੇਰੀ ਗੱਲ ਵਾਲੀ, ਕੋਹਲੀ ਵਾਲੀ।
ਕਿਹੜੀ? ਹਾਂ।
ਇਹਨੂੰ ਦੱਸ ਦੇ, ਇਹ ਕੱਲ ਭੱਜਦਾ ਸੀ ਤੇਰੇ ਨਾਲ, ਚੜ ਗਿਆ ਨਾ ਬੁਖਾਰ।
ਹਾਂ।
ਦੱਸਦੇ ਮੈਨੂੰ ਸਾਰੀ।
ਮਾੜਾ ਜਿਹਾ ਹੈਗਾ।
ਹਾਂ।
ਰੋਟੀ ਰਾਟੀ ਜਦੋਂ ਦਿੰਦੇ ਨਹੀਂ, ਉਦੋਂ ਇੱਥੇ ਆਪਣੇ ਤੋਂ ਆ ਜਾਂਦੇ ਆ।
ਆਹ।
ਆਟਾ ਮਕਾਉਣ ਆ ਜਾਂਦੇ ਆ।
ਵੇ ਹੱਸਦਾ।
ਆਪਾਂ ਆਟਾ ਮੁਕਾਉਣਾ ਆ ਜਾਂ ਛੁੱਟੀਆਂ ਮੁਕਾਉਣ?
ਛੁੱਟੀਆਂ ਮੁਕਾਉਣ।
ਔਰ ਰਵਨਾਜ ਵੇਖ ਕੀ ਕਰਨ ਦੀ। Ravnaaz ਨਹੀਂ।
Ravnaaz finger, Ravnaaz finger, where are you? ਚੱਲ ਪਾਪਾ ਫਿੰਗਰ ਕਰਦੇ ਨਾ, ਪਾਪਾ ਫਿੰਗਰ, ਪਾਪਾ ਫਿੰਗਰ ਕਰਦੇ। ਕਿਸ ਤਰ੍ਹਾਂ ਇੱਥੇ ਲਾਗੇ ਆ ਕੇ ਹੁੰਦਾ।
ਇੱਕ ਵਾਰ ਮੈਂ ਕੀ ਹੋਇਆ, ਆ ਜਿਹੜੀ ਰਮਨਾਜ ਆ, ਅਸੀਂ ਦੋਵੇਂ ਨਾ ਹਾਈਡ ਐਂਡ ਸੀਕ ਖੇਡਣ ਦੇ ਹਨਾ। ਤੇ ਇਹ ਲੁਕੀ ਸੀ।
ਅੱਛਾ।
ਕਿਉਂ ਉੱਥੇ ਤੁਸੀਂ ਰਸੋਈ ਵਿੱਚ ਲੁਕੀ ਸੀ ਨਾ?
ਆਹੋ।
ਉਦੋਂ ਮੈਂ ਉੱਥੇ ਬਾਹਰ ਆਇਆ, ਮੈਂ ਬੋਲਿਆ, "Ravnaaz finger, Ravnaaz finger, where are you?" ਉਹ ਫੇਰ ਮੈਨੂੰ ਬਾਜੂ ਰੁਕ ਗਈ ਹਨਾ, ਬਾਜੂ ਆਂਦੀ, "Hey, I am, hey, I am."
ਘੱਟ ਲੱਗਾ ਕੌਲੀ ਮਿੱਠੇ ਵਾਲੀ
ਉਹ ਆਪੇ ਲੱਭੀ ਜਾਂਦੀ ਏਦਾਂ ਆ ਕੇ। ਹਾਂ।
ਲੱਭ ਜਾਂਦੀ ਇਹ ਕੌਲੀ ਚ ਪਾ।
ਫਿਰ ਇਹ ਵਾਲੀ ਚਾਹ ਦੇ ਵਿੱਚ ਕੀ ਫਰਕ ਹੈ?
ਇਹ ਵਾਲੀ ਚਾਹ 'ਚ ਇਹ ਫਰਕ ਆ।
ਹਾਂਜੀ।
ਇਹਦੇ ਵਿੱਚ ਮਜ਼ਾ, ਇਹਦੇ ਚ ਮਜ਼ਾ। ਨਾਲੇ ਅੱਗ ਸੇਕੋ।
ਇਹਦੇ ਸੀਕਰੇਟ ਪਾਇਆ ਵਿੱਚ।
ਹਾਂ।
ਮਸਾਲਾ।
ਮਸਾਲਾ।